ਦੇਖੋ ਭਾਈ, ਅਸੀਂ ਤਾਂ ਬਿਲਕੁਲ ਮਰੇ ਆ, ਉਦੋਂ ਉੱਠੇ ਆ। ਸਾਡਾ ਜਵਾਕ ਸਾਡੀਆਂ ਮਾਵਾਂ ਭੈਣਾਂ ਦੇ ਕੁੱਖਾਂ 'ਚ ਮਰ ਚੱਲੇ ਯਾਰ। ਆ ਜ਼ਹਿਰਾਂ ਪੀ ਕੇ, ਡਾਈਂਗਾਂ ਦੀਆਂ, ਡੈਰੀਆਂ ਦਾ ਗੋਹਾ, ਮੂਤ, ਸੀਵਰੇਜ ਸਾਰਾ ਸਤਲੁਜ ਦਾ ਸਤਲੁਜ ਰਿਹਾ ਹੀ ਨਹੀਂ ਬਾਈ, ਸਤਲੁਜ ਵੀ ਨਾਲਾ ਬਣ ਗਿਆ ਬਾਈ। ਸੋ ਅਸੀਂ ਤਾਂ ਇਹ ਬੜੇ ਬਾਰ ਪ੍ਰਸ਼ਾਸਨ ਨੂੰ, ਇੱਥੋਂ ਦੇ ਕਮਿਸ਼ਨਰ ਨੂੰ, ਥਾਣਿਆਂ ਦੇ ਵਿੱਚ, NGT ਕੋਲੇ, ਪੋਲੂਸ਼ਨ ਬੋਰਡ ਕੋਲੇ, ਰਾਜਪਾਲ ਕੋਲੇ, ਵਿਧਾਨ ਸਭਾ ਕਮੇਟੀਆਂ ਕੋਲੇ, ਸਭ ਕੋਲ ਜਾ ਕੇ ਦੇਖ ਲਿਆ। ਆਰਡਰ ਹੋਣ ਦੇ ਬਾਵਜੂਦ ਵੀ 12 ਅਗਸਤ ਦੇ ਆਰਡਰ ਸੀਗੇ, ਪਰ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅੱਕ ਕੇ ਲੋਕਾਂ ਨੂੰ ਸੱਦਾ ਤਾਂ ਵੀ ਅਸੀਂ ਬੰਨ੍ਹ ਮਾਰਾਂਗੇ। ਸੋ ਅੱਜ ਅਸੀਂ ਇੱਥੇ ਆਏ ਹਾਂ। ਧੰਨਵਾਦ ਸਾਰੀ ਸੰਗਤ ਦਾ, Punjab, ਹਰਿਆਣਾ, ਰਾਜਸਥਾਨ ਤੋਂ ਲੋਕ ਆਏ, ਸਭ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਇਹ ਇੱਥੇ ADC LUDHIANA ਭਰੋਸਾ ਦੇ ਕੇ ਗਏ ਆ ਵੀ ਬਹਾਦਰ ਕਿਆਂ ਵਾਲਾ ਜਿਹੜਾ ਪਲਾਂਟ ਆ, ਡਿੱਗਦਾ ਪਾਣੀ ਬੁੱਢੇ ਦਰਿਆ ਦੇ ਵਿੱਚ 1.5 ਕਰੋੜ ਲੀਟਰ ਜ਼ਹਿਰ, ਉਹ ਅਸੀਂ 2 ਦਿਨਾਂ 'ਚ ਬੰਦ ਕਰਾਂਗੇ। ਜਿਹੜਾ 9 ਕਰੋੜ ਲੀਟਰ ਜ਼ਹਿਰ ਡਿੱਗਦਾ ਇੱਥੋਂ ਵਾਲਾ ਆਪਣਾ ਤਾਜਪੁਰ ਵਾਲਾ ਜੇਲ੍ਹ ਦੇ ਕੋਲੋਂ, ਉਹ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਸਾਰਾ ਕੁਝ ਦੇਖਣ ਤੋਂ ਬਾਅਦ ਉਹਨੂੰ ਬੰਦ ਕਰ ਦਿਆਂਗੇ। ਸੋ ਮੈਂ ਇੱਕੋ ਹੀ ਬੇਨਤੀ ਕਰਦਾ Punjab ਦੇ ਲੋਕਾਂ ਨੂੰ ਕਿ ਮੈਂ ਸਲਾਮ ਕਰਦਾ ਜਿੰਨੇ ਇੱਥੇ ਜਾਗਦੇ ਸਿਰ ਜਿਉਂਦੀਆਂ ਜ਼ਮੀਰਾਂ ਆਈਆਂ ਨੇ, ਪਰ ਜਿਹੜੇ ਬਾਕੀ ਬੈਠੇ ਨੇ ਯਾਰ, ਆ ਲੁਧਿਆਣੇ ਨੇੜਲੇ ਪਿੰਡਾਂ ਵਾਲੇ ਕਿੱਥੇ ਸੌਂਗੇ ਬਾਈ? ਆਏ ਧੰਨਵਾਦ ਹੈ, ਬਾਕੀ ਹਰਿਆਣੋਂ ਚੱਲ ਕੇ ਆ ਕੇ, ਰਾਜਸਥਾਨ ਤੋਂ ਆ ਕੇ ਨੇੜਲੇ ਕਿਉਂ ਨਹੀਂ ਆਏ? ਕੀ ਅਸੀਂ ਪਾਣੀ ਨਹੀਂ ਪੀਂਦੇ ਬਾਈ ਯਾਰ?
ਬਾਈ, ਤੁਹਾਨੂੰ ਜਦੋਂ ਫੜਿਆ ਸੀ ਉਦੋਂ ਗੱਡੀ ਗੁੱਡੀ ਕਿੰਨੇ ਕਾਫੀ
ਮੇਰੀ ਗੱਡੀ ਭੰਨ ਕੇ ਬਾਈ ਇਹਨਾਂ ਨੇ ਮੈਨੂੰ ਵਿੱਚੋਂ ਖਿੱਚ ਕੇ ਕੱਢਿਆ, ਠੀਕ ਆ ਨਾ, ਮਗਰ ਗੱਡੀਆਂ ਲਾ ਕੇ। ਤਾਂ ਮੈਂ ਇੱਧਰ ਨੂੰ ਪਿੰਡਾਂ 'ਚ ਵੜ ਗਿਆ ਸੀ, ਆ ਰਿਹਾ ਸੀਗਾ, ਤਾਂ ਉੱਥੋਂ ਇਹਨਾਂ ਨੇ ਮੈਨੂੰ ਫੜ ਕੇ ਉੱਥੋਂ ਖਿੱਚ ਧੂਹ ਕਰਕੇ ਮੇਰੀ ਜੋ ਵੀ ਇਹਨਾਂ ਨੇ ਸੀਗਾ ਉੱਥੋਂ ਲੈ ਕੇ ਗਏ ਆ। ਪਰ ਮੈਨੂੰ ਉੱਥੇ ਇੱਕ ਦੁੱਖ ਆਇਆ ਜਦੋਂ ਮੈਨੂੰ ਫੜਿਆ ਗਿਆ। ਇੱਕ ਪਿੰਡ ਸੀ, ਮੇਰਾ ਪਿੰਡ ਨਹੀਂ ਮੇਰੇ ਪਤਾ ਕਿਹੜਾ ਯਾਦ ਆ, ਪਤਾ ਨਹੀਂ, ਮੈਂ ਗੱਡੀ ਭਜਾ ਕੇ ਪਿੰਡ 'ਚ ਵਾੜੀ ਆ। ਤਾਂ ਮੈਂ ਉੱਥੇ ਲੋਕ ਮੈਨੂੰ ਖੜੇ ਜਦੋਂ ਫੜਦੇ ਸੀ, ਮੇਰੀ ਗੱਡੀ ਭੰਨਦੇ ਸੀ ਨਾ, ਤਾਂ ਲੋਕ ਮੈਨੂੰ ਬਨੇਰਿਆਂ ਤੇ ਖੜ ਕੇ, ਘਰਾਂ ਮੂਹਰੇ ਖੜ ਕੇ ਦੇਖ ਰਹੇ ਸੀ।
ਤਮਾਸ਼ਾ ਦੇਖ ਰਹੇ, ਤਮਾਸ਼ਾ ਦੇਖ ਰਹੇ।
ਕਿਹਾ ਵੀ ਮੈਂ ਕਿਹਾ ਵੀ ਨਾਲ ਦੇ ਮੁੰਡੇ ਨੇ ਮੈਨੇ ਕਿਹਾ ਵੀ ਬਾਈ lakhasidhana ਨੂੰ ਫੜਦੇ ਆ, ਉੱਥੇ 50 ਪੁਲਿਸ ਵਾਲੇ ਹੋਣੇ ਆ, ਤੇ ਐਡਾ ਵੱਡਾ ਪਿੰਡ ਸੀ ਯਾਰ, ਉਹ ਲੋਕ ਚੁੱਪ ਹੀ ਕਰ ਗਏ ਯਾਰ।
ਕਿਹੜਾ ਪਿੰਡ ਸੀ ਬਾਈ?
ਪਤਾ ਨਹੀਂ ਬਾਈ, ਪਿੰਡ ਨਹੀਂ ਪਤਾ ਕਿਹੜਾ,
ਬਾਈ, ਅਸੀਂ ਮਲੋਟ ਤੋਂ ਆਏ, ਤੜਕੇ ਦੇ ਫੜੇ ਆ, ਹੁਣ ਛੱਡਿਆ ਸਾਨੂੰ।
ਪਰ ਘੱਟੋ ਘੱਟ ਯਾਰ ਤੁਸੀਂ ਇਹਦਾ ਦੇਖੋ ਵੀ ਤੁਸੀਂ ਵਿਰੋਧ ਤਾਂ ਕਰੋ ਯਾਰ ਵੀ ਬੰਦਾ ਕਿਉਂ ਫੜਦੇ ਆ, ਕਾਹਦੇ ਲਈ ਫੜਦੇ ਆ। ਜਦੋਂ ਅਸੀਂ ਐਂ ਚੁੱਪ ਹੋਣਾ, ਉਹ ਸਾਡੇ ਵਰਗਿਆਂ ਨੂੰ ਫੜ ਕੇ ਅੰਦਰ ਕਰ ਦੇਣਗੇ ਤੇ ਲੋਕਾਂ ਨੂੰ ਜ਼ਹਿਰਾਂ ਦੇ ਕੇ ਮਾਰਨਗੇ ਬਾਈ। ਜਿਹੜੀ ਗੱਲ ਡੈਂਗਾਂ ਵਾਲੇ ਕਹਿੰਦੇ ਆ, ਬਾਰ-ਬਾਰ ਗੱਲ ਕਰਦੇ ਆ ਕਿ ਸਾਡਾ ਪਾਣੀ ਸਾਫ਼ ਹੈ, ਮੈਂ ਇੱਕੋ ਹੀ ਬੇਨਤੀ ਕਰਦਾ ਉਹਨਾਂ ਡੈਂਗਾਂ ਵਾਲਿਆਂ ਨੂੰ ਵੀ ਜਿਹੜਾ ਪਾਣੀ ਤੁਸੀਂ 40 ਸਾਲ ਤੋਂ ਲੋਕਾਂ ਨੂੰ ਪਿਆ ਰਹੇ ਹੋ, ਉਹਦੀ ਇੱਕ ਇੱਕ ਸਾਰੀਆਂ ਡੈਂਗਾਂ ਵਾਲੇ ਇੱਕ ਇੱਕ ਘੁੱਟ ਭਰ ਲਓ ਤੇ ਇੱਕ ਇੱਕ ਡੱਬਾ ਆਪਣੇ ਸਿਰ ਤੇ ਪਾ ਲਓ, ਨਹਾ ਲਓ, ਅਸੀਂ ਮੰਨ ਜਾਂਗੇ ਵੀ ਤੁਹਾਡਾ ਪਾਣੀ ਸਾਫ਼ ਹੈ। ਤੁਸੀਂ ਪੱਤਰਕਾਰਾਂ ਨੂੰ ਬੇਨਤੀ ਮੈਂ ਕਰਦਾ ਵੀ ਜਦੋਂ ਤੁਸੀਂ ਇਹ ਬੇਨਤੀ ਉਹਨਾਂ ਕੋਲ ਜਾਓਗੇ ਨਾ, ਉਹਨਾਂ ਉਹ ਪਾਣੀ ਨਾਲ ਲੈ ਜਾਓ ਬੋਤਲਾਂ 'ਚ। ਕਹਿ ਜੀ ਲੱਖਾ ਕਹਿੰਦਾ, ਸਾਡੀ ਟੀਮ ਕਹਿੰਦੀ ਆ, ਮਤੋਜ ਬਾਈ ਖਹਿਰਾ ਜੀ ਜਿੰਨੀ ਸਾਡੀ ਟੀਮ, ਸਾਡੀ kalepanidamorcha ਟੀਮ ਨੇ ਕਿਹਾ ਵੀ ਤੁਸੀਂ ਆਹ ਪਾਣੀ ਆ ਜਿਹੜਾ, ਇਹ ਪਾਣੀ ਤੁਸੀਂ ਘੁੱਟ ਘੁੱਟ ਪੀ ਕੇ ਦਿਖਾਓ ਜੇ ਪਾਣੀ ਸਹੀ ਆ। ਇਹ ਤਾਂ ਲੋਕ ਪੀਂਦੇ ਆ ਨਾ, ਰਾਜਸਥਾਨ ਤੱਕ ਦੇ, ਬੀਕਾਨੇਰ ਤੱਕ ਦੇ ਲੋਕ ਪੀਂਦੇ ਆ ਨਾ ਵਿਚਾਰੇ। Punjab 'ਚ ਹਲੇ ਬਾਈ ਮਾੜਾ ਮੋਟਾ ਥੱਲਿਓਂ ਪਾਣੀ ਅਸੀਂ ਕੱਢ ਲੈਂਦੇ ਆ, ਉਹ ਰਾਜਸਥਾਨ ਵਾਲੇ ਨਿਰਭਰ ਹੀ ਇਹ ਪਾਣੀ ਤੇ ਆ, ਉਹ ਤਾਂ ਮਾਰਤੇ ਯਾਰ ਲੋਕ। ਸੋ ਇਸ ਕਰਕੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿੱਥੇ ਉਹ ਕਹਿੰਦਾ ਬਹਿ ਜਾਓ, ਉਹ ਕਹਿੰਦਾ ਬਹਿ ਜਾਓ, ਇਹ ਕਹਿੰਦੇ ਨਾ ਬਹਿ ਜਾਓ, ਅਸੀਂ ਸਾਡੀ ਮੇਰਾ ਖੁੱਲਾ ਚੈਲੰਜ ਆ ਉਹਨਾਂ ਨੂੰ, ਬਹਿ ਜਾਓ, ਆ ਜਾਓ, ਤੁਸੀਂ ਬਹਿ ਜਾਓ, ਅਸੀਂ ਪਾਣੀ ਲਿਆਵਾਂਗੇ ਨਾਲ, ਸਤਲੁਜ ਚੋਂ ਭਰ ਲਿਆਵਾਂਗੇ, ਨਹਿਰਾਂ ਚੋਂ ਭਰ ਲਿਆਵਾਂਗੇ, ਹਰੀਕੇ ਪੱਤਣ ਵਾਲੀਆਂ ਚੋਂ, ਬੁੱਢੇ ਦਰਿਆ ਚੋਂ ਛੱਡੋ ਗਾਂ ਸਤਲੁਜ ਚੋਂ ਭਰ ਲਿਆਵਾਂਗੇ, ਉਹ ਪਾਣੀ ਪੀ ਲੈਣ, ਉਹ ਪਾਣੀ ਪੀ ਲੈਣ, ਮੈਂ ਮੰਨ ਜੂਗਾ ਪਾਣੀ ਸਾਫ਼ ਆ। ਜਾਂ ਉਹ ਕਹਿੰਦੇ ਵੀ ਜਿਹੜਾ ਸਾਡਾ ਪਾਣੀ CTP ਲੱਗਿਆ, ਸਾਡੇ ਟ੍ਰੀਟਮੈਂਟ ਪਲਾਂਟ ਲੱਗਿਆ, ਪਾਣੀ ਸਾਫ਼ ਹੁੰਦਾ, ਉਹਦੇ ਵਿੱਚੋਂ ਪਾਣੀ ਪੀ ਲੈਣ। ਚਲੋ ਮੰਨ ਲਿਆ ਉਹਦਾ ਕਹਿੰਦੇ ਪਾਣੀ ਸਾਫ਼ ਹੈ, ਕੋਈ ਪਾਣੀ ਦਾ ਪੀ ਕੇ ਦਿਖਾਉਣ, ਕਿਸੇ ਪਾਣੀ ਨਹਾ ਕੇ ਦਿਖਾਉਣ, ਅਸੀਂ ਮੰਨ ਜਾਂਗੇ ਪਾਣੀ ਸਾਫ਼ ਹੈ ਯਾਰ। ਇਹ ਤਾਂ ਬਾਈ ਵੈਸੇ ਗੈਰ ਕਾਨੂੰਨੀ ਵੀ ਆ, ਗੈਰ ਕੁਦਰਤੀ ਵੀ ਆ ਯਾਰ। ਤੁਸੀਂ ਹਜ਼ਾਰਾਂ ਲੋਕਾਂ ਦੇ ਕਾਤਲ ਲੋਕ ਹੋ। ਕੱਲੀਆਂ ਮੈਂ ਡੈਂਗਾਂ ਦੀ ਨਹੀਂ ਗੱਲ ਕਰ, ਡੈਰੀਆਂ ਕਿੰਨੀਆਂ ਨੇ, ਗੋਹਾ ਕਿੰਨਾ ਜਾਂਦਾ, ਮੂਤ ਕਿੰਨਾ ਜਾਂਦਾ ਲੁਧਿਆਣੇ ਸੀਵਰੇਜ ਦਾ, ਹਜ਼ਾਰਾਂ ਹਸਪਤਾਲ ਦੀ ਜਿੰਨੀ ਗੰਦਗੀ ਆ ਉਹ ਸਾਰੀ ਸਤਲੁਜ ਤਾਂ ਪੈ ਰਹੀ ਆ। ਸਤਲੁਜ ਕੂੜਾਦਾਨ, ਸਤਲੁਜ ਦਰਿਆ ਨਹੀਂ ਕੂੜਾਦਾਨ ਬਣਾਤਾ ਬਾਈ, ਕੂੜਾਦਾਨ।
ਅੱਜ ਲੱਗਦਾ ਪਹਿਲੀ ਜਿੱਤ ਹੋ ਗਈ ਆ।
ਬਿਲਕੁਲ ਇਹ ਵੱਡੀ ਜਿੱਤ ਆ। ਤੁਸੀਂ ਇਹ ਦੇਖੋ, ਪਿਛਲੇ 40 ਸਾਲ ਤੋਂ ਜ਼ਹਿਰਾਂ ਪੈਂਦੀਆਂ ਨੇ, ਕਿੰਨੇ ਮੋਰਚੇ ਲੱਗੇ, ਕਿਸੇ ਮੋਰਚੇ ਨੇ ਇੱਕ ਬੂੰਦ ਪਾਣੀ ਨਹੀਂ ਬੰਦ ਕਰਾਈ। ਅੱਜ 1.5 ਕਰੋੜ ਲੀਟਰ ਬੰਦ ਕਰਾ ਕੇ ਚੱਲੇ ਆ। ਆਹ ਲੋਕਾਂ ਦੀ ਜਿੱਤ ਆ।
ਤੇ ਹੁਣ ਤੁਹਾਡਾ ਅਗਲਾ ਕੀ ਕਦਮ ਰਹੇਗਾ ਜੀ?
ਹਾਂਜੀ, ਜੇ ਨਹੀਂ ਕਰਨਗੇ ਲੋਕਾਂ ਨੂੰ ਫੇਰ ਸੱਦਾ ਦੇਵਾਂਗੇ, ਫਿਰ ਪੱਕੇ ਤੌਰ ਤੇ ਜੋ ਮਰਜ਼ੀ ਹੋ ਜਾਣ, ਚਾਹੇ ਗੋਲੀਆਂ ਮਾਰ ਦੇਣ।
ਅਗਲਾ ਸਟੈਪ ਕੀ ਤੁਹਾਡਾ ਰਹੇਗਾ?
ਹੁਣ ਲੋਕਾਂ ਨੂੰ ਅਪੀਲ ਕਰਦੇ ਆ, ਇਹਨਾਂ ਨੇ ਭਰੋਸਾ ਦਿੱਤਾ, DC ਭਰੋਸਾ ਦੇ ਕੇ ਗਏ ਆ ਕਿ ਜ਼ਿਲ੍ਹੇ ਦਾ ਮਾਲਕ ਆ ਵੀ ਅਸੀਂ ਬੰਦ ਕਰ ਦਿਆਂਗੇ, 2 ਦਿਨ ਦਾ ਸਮਾਂ ਲਿਆ, ਉਹਦੇ ਆਰਡਰ ਹੋਏ ਵੇ ਆ।
ਇੱਕ ਪ੍ਰਵਾਸੀ ਕਹਿੰਦੇ ਉੱਥੇ ਬਹੁਤ ਜ਼ਿਆਦਾ ਖੜੇ।
ਹਾਂਜੀ ਬਾਈ, ਸਰਕਾਰ ਹੈਗੀ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਯਾਰ? ਜੇ ਸਰਕਾਰ ਹੁੰਦੀ ਤਾਂ ਸਾਨੂੰ ਜ਼ਹਿਰਾਂ ਦੇ ਕੇ ਮਾਰਿਆ ਜਾਂਦਾ। ਮੈਂ ਹੈਰਾਨ ਆ, ਖੁਦ ਭਗਵੰਤ ਮਾਨ ਜਦੋਂ MP ਹੁੰਦੇ ਸੀ ਉਦੋਂ ਵੀ ਬੋਲਦੇ ਸੀਗੇ, ਜਦੋਂ ਕਲਾਕਾਰ ਹੁੰਦੇ ਸੀ ਉਦੋਂ ਹੀ ਬੋਲਦੇ ਸੀਗੇ ਵੀ ਇਹ ਜ਼ਹਿਰਾਂ ਪਾ ਕੇ ਮਾਰਤਾ। ਅੱਜ ਵੀ ਬੋਲੀ ਜਾਂਦੇ ਆ ਕਿ ਸਾਨੂੰ ਜ਼ਹਿਰਾਂ ਨਾਲ ਮਾਰਤਾ। ਭਰਾਵਾ, ਤੂੰ Punjab ਦਾ ਮੁੱਖ ਮੰਤਰੀ ਆ, ਤੇਰੇ NGT ਨੇ, ਤੇਰੇ ਪੋਲਿਊਸ਼ਨ ਬੋਰਡ ਨੇ ਆਰਡਰ ਕੱਢਤੇ, ਤੇਰੇ ਸੰਵਿਧਾਨਕ ਅਦਾਰਿਆਂ ਨੇ ਆਰਡਰ ਕੱਢਤੇ, ਬੰਦ ਕਿਹਨੇ ਕਰਾਉਣੇ ਆ? ਆਪਦੀ ਗੱਲ ਨੂੰ ਲਾਗੂ ਤਾਂ ਕਰਾ ਦੇ ਯਾਰ। ਕਿਉਂ ਲੱਖਾਂ ਲੋਕਾਂ ਦੇ ਕਾਤਲਾਂ ਦਾ ਭਾਗੀਦਾਰ ਬਣਦਾ? ਕਾਹਦੇ ਲਈ? ਆ 2 ਸਾਲ ਹੈ, ਲਾ ਦੇਣਗੇ ਲੋਕ।
ਉੱਥੇ ਪ੍ਰਵਾਸੀ ਬਹੁਤ ਇਕੱਠੇ ਹੋਏ
ਥਾਂ ਥਾਂ ਤੋਂ ਗ੍ਰਿਫਤਾਰੀਆਂ ਜਿਹੜੇ ਹੋਈਆਂ ਵਾ ਨੌਜਵਾਨਾਂ ਦੀਆਂ, ਉਹਨੂੰ ਕਿਵੇਂ ਵੇਖਦੇ ਅੱਜ ਬਹੁਤ ਭਾਰੀ ਤਾਦਾਦ ਦੇ ਵਿੱਚ?
ਹੈ ਜੀ
ਬਹੁਤ ਜ਼ਿਆਦਾ ਇਕੱਠੇ।
ਦੇਖੋ, ਇਹ ਸਾਜ਼ਿਸ਼ ਸੀਗੀ, ਇਹ ਸਾਜ਼ਿਸ਼ ਸੀਗੀ ਸਰਕਾਰ ਦੀ ਵੀ ਇੱਥੇ ਇਹ ਮੁੱਦੇ ਨੂੰ ਪਾਣੀ ਤੋਂ ਡਾਈਵਰਟ ਕਰਕੇ ਪ੍ਰਵਾਸੀਆਂ ਦਾ ਤੇ ਪੰਜਾਬੀਆਂ ਦਾ ਮੁੱਦਾ ਬਣਾਇਆ ਜਾਵੇ। ਉੱਥੇ ਸਰਕਾਰ ਨੇ ਪ੍ਰੋਟੈਕਟ ਕੀਤਾ, ਉਹਨਾਂ ਦੀ ਸਟੇਜ ਲਾਈ ਹੈ, ਉਹਨਾਂ ਨੂੰ ਇਕੱਠੇ ਕੀਤਾ। ਤੁਸੀਂ ਦੇਖੋ, ਸਾਨੂੰ ਘਰਾਂ 'ਚ ਫੜਿਆ ਜਾਂਦਾ, ਨਜ਼ਰਬੰਦ ਕਰੇ ਜਾਂਦੇ ਸਾਡੇ ਬੰਦੇ, ਸੜਕਾਂ ਦੇ ਘੇਰ ਕੇ ਮੇਰੇ ਵਰਗੇ ਨੇ ਗੱਡੀਆਂ ਭੰਨ ਕੇ ਵਿੱਚੋਂ ਘੜੀਸ ਕੇ ਲੈ ਜਾਂਦੇ ਆ। ਤੇ ਉਹਨਾਂ ਨੂੰ ਹਜ਼ਾਰਾਂ ਬੰਦਿਆਂ ਦਾ ਇਕੱਠ ਕਿਹਨੇ ਹੋਣ ਦਿੱਤਾ? ਰਾਤ ਦੇ ਲੰਗਰ ਲੱਗੇ ਉੱਥੇ, ਸਟੇਜ ਲੱਗੀ ਉੱਥੇ, ਟੈਂਪੂ ਭੇਜ ਭੇਜ, ਗੱਡੀਆਂ ਭੇਜ ਭੇਜ ਪੁਲਿਸ ਨੇ ਆਪਣੇ ਬੰਦੇ ਢੋਏ ਆ ਉੱਥੇ ਵੀ ਸਾਰੇ ਬੰਦੇ ਇਕੱਠੇ ਕਰੋ। ਜਾਣੇ ਅਸੀਂ ਮੈਂ ਫਿਰ ਅੱਜ ਮੈਂ ਫਿਰ ਗੱਲ ਕਹਿਣਾ, ਇਹ ਗੱਲ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ lakhasidhana, ਅਮਿਤੋਜ ਮਾਨ ਇਹ ਪ੍ਰਵਾਸੀਆਂ ਦੇ ਖਿਲਾਫ ਆ। ਮੈਂ ਅੱਜ ਫਿਰ ਸਪਸ਼ਟ ਕਰ ਦੇਣਾ, ਸਾਡੀ ਕਿਸੇ ਪ੍ਰਵਾਸੀ ਨਾਲ ਕੋਈ ਨਫ਼ਰਤ ਨਹੀਂ ਆ, ਕੋਈ ਹੇਟ ਨਹੀਂ ਕਰਦੇ ਅਸੀਂ ਕਿਸੇ ਨੂੰ, ਕੋਈ ਨਫ਼ਰਤ ਨਹੀਂ ਕਰਦੇ। ਸਿਰਫ ਤੇ ਸਿਰਫ ਅਸੀਂ ਕਹਿੰਦੇ ਆ ਵੀ ਹਿਮਾਚਲ ਦੀ ਤਰ੍ਹਾਂ, ਉੱਤਰਾਖੰਡ ਦੀ ਤਰ੍ਹਾਂ ਜਾਂ ਹੋਰ ਸੂਬਿਆਂ ਦੀ ਤਰ੍ਹਾਂ Punjab ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਆ। ਉਹਨਾਂ ਸ਼ਰਤਾਂ ਦੇ ਤਹਿਤ ਹੀ ਇਹ ਬੰਦੇ ਆਉਣ। ਸਾਡੇ Punjab ਦੇ ਵਿੱਚ ਆਧਾਰ ਕਾਰਡ ਬਣਾਉਣਾ, ਵੋਟ ਬਣਾਉਣੀ ਸਭ ਤੋਂ ਜ਼ਿਆਦਾ ਸੌਖੀ ਆ। ਤੁਸੀਂ ਹਿਮਾਚਲ ਜਾਓ, ਨਾ ਵੋਟ ਬਣਦੀ ਆ, ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ। ਸੋ ਇਹ ਸਾਡੇ ਹੱਕਾਂ। ਉੱਤਰਾਖੰਡ, ਹਿਮਾਚਲ, ਮਨੀਪੁਰ, ਸਿੱਕਮ, ਰਾਜਸਥਾਨ, ਕਿੰਨੇ ਸੂਬੇ ਆ, ਹਰ ਸੂਬਾ ਆਪਣੀ ਗੱਲ ਕਰਦਾ। ਪਰ ਜਦੋਂ ਅਸੀਂ ਆਪਣੀ ਗੱਲ ਕਰਦੇ ਹਾਂ, ਸਾਨੂੰ ਇਹ ਕਹਿੰਦੇ ਦੇਸ਼ ਤੋੜਦੇ ਆ, ਦੇਸ਼ ਵਿਰੋਧੀ ਗੱਲਾਂ ਕਰਦੇ ਆ। ਸਾਨੂੰ ਸਾਡੀ ਗੱਲ ਨੂੰ, ਹੱਕ ਦੀ ਗੱਲ ਨੂੰ ਵੀ ਉਧਰ ਜੋੜ ਦਿੰਦੇ ਆ, ਸਾਡੇ ਲੋਕਾਂ ਨੂੰ ਚੁੱਪ ਕਰਾ ਦਿੰਦੇ ਆ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਬੜੀ ਕੋਸ਼ਿਸ਼ ਕੀਤੀ ਇਹ ਕਿ ਟਕਰਾਅ ਕਰਾਓ ਤੇ ਮਾਹੌਲ ਨੂੰ ਡਾਈਵਰਟ ਕਰ ਦਿਓ ਵੀ ਮੁੱਦਾ ਹੋਰ ਹੈ। ਮੁੱਦਾ ਪਾਣੀਆਂ ਦਾ ਸੀਗਾ, ਡਾਈਂਗਾਂ ਨੇ ਵੀ ਇਹੀ ਕੋਸ਼ਿਸ਼ ਕੀਤੀ। ਮੈਂ ਤਾਂ ਵਾਰ-ਵਾਰ ਅਪੀਲ ਕਰਦਾ ਵੀ ਸ਼ਾਂਤੀ ਬਣਾ ਕੇ ਰੱਖਿਓ, ਸਾਡਾ ਮੁੱਦਾ ਪਾਣੀਆਂ ਜ਼ਹਿਰਾਂ ਦੇ ਕੇਂਦਰਿਤ ਹੋਣਾ ਚਾਹੀਦਾ।
ਲਾਸਟ 'ਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਆ ਬਾਈ, ਅਪੀਲ ਇਹ ਆ ਯਾਰ, ਅਸੀਂ ਮੌਤ ਸਾਡੇ ਘਰਾਂ 'ਚ ਆ ਗਈ, ਕਿਹੜੀ ਗੱਲ ਨੂੰ ਉਡੀਕਦੇ ਆ ਯਾਰ, ਦੱਸੋ ਯਾਰ। ਤੁਹਾਡੇ ਦਰਵਾਜ਼ਿਆਂ 'ਚ ਦਸਤਕ ਦੇਤਾ ਮੌਤ ਨੇ, ਤੁਹਾਡੇ ਬੱਚੇ ਮਰ ਚੱਲੇ ਤੁਹਾਡੀਆਂ ਕੁੱਖਾਂ 'ਚ ਯਾਰ, ਤੁਹਾਡੇ ਸਾਲ ਸਾਲ ਦੇ ਜਵਾਕ ਮਰ ਚੱਲੇ ਯਾਰ। ਉਹ ਮੈਨੂੰ ਇੱਕ ਬੇਨਤੀ ਮੈਂ ਕਰਦਾ, ਅੱਜ ਇੱਥੇ ਜੇ ਰਾਜਸਥਾਨ ਹਰਿਆਣੇ ਤੋਂ ਲੋਕ ਆ ਗਏ, ਨੇੜਲੇ ਕਿਉਂ ਨਹੀਂ ਆਏ? ਕਿਉਂ ਨਹੀਂ ਆਏ? ਜਾਂ ਬਾਕੀ ਕਿਹਨੂੰ ਉਡੀਕਦੇ ਆ ਯਾਰ? ਜਿਹਦੇ ਬੱਚਾ, ਮੈਂ ਨਹੀਂ ਕਹਿੰਦਾ ਪ੍ਰਮਾਤਮਾ ਹਰ ਇਨਸਾਨ ਨੂੰ ਜ਼ਿੰਦਗੀ ਤੰਦਰੁਸਤੀਆਂ ਦੇਵੇ, ਹਰ ਦਾ ਬੱਚਾ ਸਲਾਮਤ ਰਹੇ, ਪਰ ਜਿੱਦੇ ਬੱਚੇ ਝੋਲੀ ਚੱਕ ਕੇ ਫਿਰਦੇ ਹੋਏ ਡਾਕਟਰਾਂ ਕੋਲੇ ਵੀ ਕੈਂਸਰ ਹੋ ਗਿਆ, ਉਹਦੇ ਮੇਰੀਆਂ ਗੱਲਾਂ ਨੂੰ ਚੇਤੇ ਕਰਕੇ ਰੋਵੋਗੇ ਲੋਕੋ, ਭੁੱਬਾਂ ਮਾਰੋਗੇ ਓਏ। ਤੁਹਾਨੂੰ ਬੇਨਤੀ ਆ ਕਿ ਬਾਈ ਆਓ ਯਾਰ, ਇਹ ਸ਼ੁਰੂਆਤ ਹੈ। ਹਲੇ ਫੈਕਟਰੀਆਂ ਜਿਹੜੀਆਂ ਥੱਲੇ ਗੰਦ ਪਾਉਂਦੀਆਂ, ਥੱਲੇ ਯੂਰੇਨੀਅਮ ਪਾਤਾ ਪਾਣੀ 'ਚ, ਕੈਮੀਕਲ ਲਿਆ ਘੋਲਤਾ, ਉਹ ਬੰਦ ਕਰਾਉਣਾ ਹੈ। ਇਹ ਲੜਾਈ ਇੱਥੇ ਨਹੀਂ ਮੁੱਕਣੀ, ਇਹਦਾ ਸ਼ੁਰੂਆਤ ਆ, ਅਖੀਰ ਕਰਕੇ ਛੱਡਾਂਗੇ, ਬਸ ਲੋਕ ਸਾਥ ਦੇ ਦੇਣ ਬਾਈ।
ਪ੍ਰਸ਼ਾਸਨ ਦੀ ਭੂਮਿਕਾ ਸੀ ਅੱਜ, ਜੋ ਕੁਝ ਹੋਇਆ ਅੱਜ, ਉਸ ਵਰਤਾਰੇ ਨੂੰ ਕਿਵੇਂ ਵੇਖਿਆ?
ਸੰਘਰਸ਼ ਜਾਰੀ ਰਹੇਗਾ, ਸੰਘਰਸ਼ ਜਾਰੀ ਰਹੇਗਾ।
ਮੈਂ ਕਹਿੰਦਾ ਬਾਈ ਜਾਰੀ ਆ, ਜਾਰੀ ਤੁਰੇ ਹੀ ਹੋਏ ਆ ਇਸ ਤਰ੍ਹਾਂ ਬਾਈ।
ਪ੍ਰਸ਼ਾਸਨ ਦੀ ਭੂਮਿਕਾ ਦਾ।